ਨਮਸਕਾਰ ਦੋਸਤੋ, JIO Electrical Store YouTube channel ਦੇ ਵਿੱਚ ਤੁਹਾਡਾ ਦਿਲੋਂ ਹਾਰਦਿਕ ਸਵਾਗਤ ਹੈ। ਸੋ ਹੁਣ ਆਪਾਂ ਕਰਦੇ ਹਾਂ ਜੋ ਅਪ੍ਰੈਂਟਿਸਸ਼ਿਪ ਇਨ ਲਾਈਨਮੈਨ ਦਾ ਪੇਪਰ ਹੋਇਆ ਸੀ 16 ਅਪ੍ਰੈਲ 2023 ਨੂੰ, ਉਸ ਦੀ ਤੀਸਰੀ ਸ਼ਿਫਟ, ਥਰਡ ਸ਼ਿਫਟ ਦਾ ਪੇਪਰ ਕਰਦੇ ਹਾਂ। ਇਸ ਤੋਂ ਬਾਅਦ ਤੁਹਾਨੂੰ ALM 2021 ਵਾਲਾ ਪੇਪਰ ਪ੍ਰੋਵਾਈਡ ਕਰਵਾਇਆ ਜਾਏਗਾ YouTube ਤੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸੋ ਕੁਐਸਚਨ ਨੰਬਰ ਪਹਿਲਾ, DC supply ਦੀ ਫ੍ਰੀਕੁਐਂਸੀ ਕੀ ਹੈ? ਤਾਂ 0 ਹੈ। ਤਾਂ ਦੂਜਾ ਕੁਐਸਚਨ, ਇੱਕ ਇਲੈਕਟ੍ਰਿਕ ਸਰਕਟ ਵਿੱਚ ਬਦਲਵੇਂ ਯਾਨੀ ਕਿ ਅਲਟਰਨੇਟਿਵ ਕਰੰਟ ਦੇ ਪ੍ਰਵਾਹ ਦੇ ਕੁੱਲ ਵਿਰੋਧ ਨੂੰ ਡੈਸ਼ ਵਿੱਚ ਜਾਣਿਆ ਜਾਂਦਾ ਹੈ, ਤਾਂ ਇੰਪੀਡੈਂਸ, ਪ੍ਰਤੀਬਾਧਾ। ਤੀਸਰਾ ਕੁਐਸਚਨ, AC current ਦਾ ਕਿਹੜਾ ਮੁੱਲ DC current ਦੀ ਮਾਤਰਾ ਦੇ ਬਰਾਬਰ ਹੈ ਜੋ ਸਮਾਨ ਤਾਪੀ ਹੀਟਿੰਗ ਪ੍ਰਭਾਵ ਪੈਦਾ ਕਰਦਾ ਹੈ ਜਦੋਂ ਉਹ ਸਮਾਨ ਸਮੇਂ ਲਈ ਸਮਾਨ ਪ੍ਰਤੀਰੋਧ ਵਿੱਚ ਵਹਿ ਰਿਹਾ ਹੋਵੇ? ਤਾਂ RMS ਮੁੱਲ, RMS value. Question number 4, distributor ਅਤੇ ਖਪਤਕਾਰ ਲੋਡ ਟਰਮੀਨਲ ਵਿਚਕਾਰ ਜੁੜੀ ਹੋਈ ਕੇਬਲ ਨੂੰ ਡੈਸ਼ ਕਿਹਾ ਜਾਂਦਾ ਹੈ, ਤਾਂ ਸਰਵਿਸ ਮੇਨਸ। ਕੁਐਸਚਨ ਨੰਬਰ 5, ਬਿਜਲੀ ਦੇ ਕਰੰਟ ਨੂੰ ਮਾਪਣ ਲਈ ਵਰਤਿਆ ਜਾਣ ਵਾਲਾ ਯੰਤਰ ਕਿਹੜਾ ਹੈ? ਤਾਂ ਐਮੀਟਰ। ਕੁਐਸਚਨ ਨੰਬਰ 6, ਘਰੇਲੂ ਸਥਾਪਨ ਵਿੱਚ ਊਰਜਾ ਮੀਟਰ ਦੀ ਵਰਤੋਂ ਕਰਕੇ ਮਾਪੀ ਗਈ ਊਰਜਾ ਦੀ ਇਕਾਈ ਕੀ ਹੈ? ਤਾਂ kWh। Question number 7, 3 phase 415 volt 50 hertz star system ਵਿੱਚ ਸਪਸ਼ਟ ਸ਼ਕਤੀ ਯਾਨੀ ਕਿ ਅਪਰੈਂਟ ਪਾਵਰ ਦੀ ਗਣਨਾ kVA ਵਿੱਚ ਕਰੋ ਜੇਕਰ 0.8 ਪਾਵਰ ਫੈਕਟਰ ਤੇ ਲਾਈਨ ਕਰੰਟ IL 16 ampere ਹੈ, 11.5 kVA। Question number 8, ਜੇਕਰ ਅਧਿਕਤਮ ਕੁਸ਼ਲਤਾ ਦੌਰਾਨ ਟਰਾਂਸਫਾਰਮਰ ਦਾ ਤਾਂਬੇ ਦਾ ਨੁਕਸਾਨ 1000 ਵਾਟ ਹੈ ਤਾਂ ਇਸ ਦਾ ਲੋਹੇ ਦਾ ਨੁਕਸਾਨ ਕੀ ਹੋਏਗਾ? ਤਾਂ ਉਹ ਵੀ 1000 ਵਾਟ ਹੋਏਗਾ। ਕੁਐਸਚਨ ਨੰਬਰ 9, ਸਟਾਰ ਕਨੈਕਸ਼ਨ ਵਿੱਚ ਲਾਈਨ ਵੋਲਟੇਜ ਅਤੇ ਫੇਜ਼ ਵੋਲਟੇਜ ਵਿਚਕਾਰ ਸੰਬੰਧ ਕੀ ਹੁੰਦਾ ਹੈ? ਤਾਂ VL ਬਰਾਬਰ √3 ਫੇਜ਼ ਵੋਲਟੇਜ। ਕੁਐਸਚਨ ਨੰਬਰ 10, ਬਿਜਲੀ ਦੀ ਮਾਤਰਾ ਦੀ ਇਕਾਈ ਕੀ ਹੈ? ਕੂਲੰਬ। ਕੁਐਸਚਨ ਨੰਬਰ 11, ELCB ਦਾ ਪੂਰਾ ਨਾਮ ਕੀ ਹੈ? ਤਾਂ earth leakage circuit breaker. Question number 12, IE ਨਿਯਮ ਦੇ ਅਨੁਸਾਰ ਓਵਰਹੈੱਡ ਲਾਈਨ ਤੇ ਵਰਤੇ ਗਏ GI guard ਦੀ ਅਸਲ ਤੋੜਨ ਯਾਨੀ ਕਿ ਬ੍ਰੇਕਿੰਗ ਸਮਰੱਥਾ ਡੈਸ਼ ਤੋਂ ਘੱਟ ਨਹੀਂ ਹੋਣੀ ਚਾਹੀਦੀ, ਤਾਂ 635 kilogram. Question number 13, overhead transmission line ਦੇ ਚਾਲਕ ਯਾਨੀ ਕਿ ਕੰਡਕਟਰ ਆਮ ਤੌਰ ਤੇ ਕਿਸ ਦੇ ਬਣੇ ਹੁੰਦੇ ਹਨ? ਤਾਂ ਸਟੀਲ ਕੋਰ ਵਾਲੇ ਐਲੂਮੀਨੀਅਮ ਕੰਡਕਟਰ, ਐਲੂਮੀਨੀਅਮ ਚਾਲਕਾਂ ਦੇ। ਤਾਂ 14 ਨੰਬਰ ਕੁਐਸਚਨ, ਸੁਰੱਖਿਆ ਚਿੰਨ੍ਹ ਸ਼੍ਰੇਣੀ ਵਿੱਚ ਸੂਚਨਾ ਚਿੰਨ੍ਹਾਂ ਦਾ ਯਾਨੀ ਕਿ ਬੈਕਗ੍ਰਾਉਂਡ ਰੰਗ ਕਿਹੜਾ ਹੁੰਦਾ? ਤਾਂ ਹਰਾ ਹੁੰਦਾ। ਕੁਐਸਚਨ ਨੰਬਰ 15, ਟਰਾਂਸਫਾਰਮਰ ਆਮ ਤੌਰ ਤੇ ਡੈਸ਼ ਦੇ ਪਰਿਮਾਣ ਨੂੰ ਵਧਾਉਣ ਜਾਂ ਘਟਾਉਣ ਲਈ ਵਰਤਿਆ ਜਾਂਦਾ, ਤਾਂ ਵੋਲਟੇਜ। ਕੁਐਸਚਨ ਨੰਬਰ 16, ਹੇਠਾਂ ਦਿੱਤੇ ਗਏ ਯੰਤਰ ਦੀ ਵਰਤੋਂ ਕਰਕੇ ਕਿਹੜਾ ਪੈਰਾਮੀਟਰ ਨੂੰ ਮਾਪਿਆ ਜਾਂਦਾ? ਤਾਂ DC voltage ਨੂੰ। ਕੁਐਸਚਨ ਨੰਬਰ 17, ਇੱਕ ਤਿੰਨ ਫੇਜ਼ ਪ੍ਰਣਾਲੀ ਵਿੱਚ ਕਿਸੇ ਵੀ ਦੋ ਫੇਜ਼ਾਂ ਵਿਚਕਾਰ ਅੰਤਰ ਕਿੰਨਾ ਹੈ? ਫੇਜ਼ ਅੰਤਰ 120 ਡਿਗਰੀ। ਕੁਐਸਚਨ ਨੰਬਰ 18, ਭਾਰਤ ਵਿੱਚ AC ਦੀ ਫ੍ਰੀਕੁਐਂਸੀ ਕੀ ਹੈ? ਤਾਂ 50 ਹਰਟਜ਼।
ਕੁਐਸਚਨ ਨੰਬਰ 19, ਇੱਕ ਇਲੈਕਟ੍ਰਿਕ ਸਰਕਟ ਦੇ ਪੋਟੈਂਸ਼ੀਅਲ ਅੰਤਰ ਨੂੰ ਕਿਸ ਦੁਆਰਾ ਮਾਪਿਆ ਜਾਂਦਾ ਹੈ? ਤਾਂ ਵੋਲਟਮੀਟਰ ਦੁਆਰਾ। ਕੁਐਸਚਨ ਨੰਬਰ 20, ਤਾਂਬੇ ਦਾ ਪਰਮਾਣੂ ਸੰਖਿਆ ਕੀ ਹੈ? ਤਾਂ 29। ਕੁਐਸਚਨ ਨੰਬਰ 21, ਅਰਥਿੰਗ ਦਾ ਮਕਸਦ ਕੀ ਹੈ? ਕਰਮਚਾਰੀ, ਸਾਜ਼ੋ ਸਮਾਨ ਅਤੇ ਸਰਕਟਾਂ ਨੂੰ ਬਹੁਤ ਜ਼ਿਆਦਾ ਵੋਲਟੇਜ ਤੋਂ ਸੁਰੱਖਿਆ ਪ੍ਰਦਾਨ ਕਰਨਾ। ਤਾਂ ਕੁਐਸਚਨ ਨੰਬਰ 22, ਬਿਜਲਈ ਊਰਜਾ ਦੀ ਵਪਾਰਿਕ ਇਕਾਈ ਕੀ ਹੈ? ਤਾਂ KWH। Question number 23, ਜਦੋਂ N ਪ੍ਰਤੀਰੋਧਾਂ ਨੂੰ, ਜਿੱਥੇ ਹਰੇਕ ਦਾ ਮੁੱਲ R ਓਮ ਹੈ, ਸਮਾਂਤਰ ਵਿੱਚ ਜੋੜਿਆ ਜਾਂਦਾ ਹੈ ਤਾਂ ਪਰਿਣਾਮੀ ਪ੍ਰਤੀਰੋਧ ਡੈਸ਼ ਹੁੰਦਾ ਹੈ। ਤਾਂ R ਬਟਾ N ਓਮ। ਕੁਐਸਚਨ ਨੰਬਰ 24, ਅੱਗ ਬੁਝਾਉਣ ਵਾਲੇ ਯੰਤਰ ਦੀ ਵਰਤੋਂ ਕਰਨ ਲਈ ਸੰਚਾਲਨ ਦਾ ਸਹੀ ਕ੍ਰਮ ਕੀ ਹੈ? ਖਿੱਚੋ, ਨਿਸ਼ਾਨਾ ਬਣਾਓ, ਦਬਾਓ ਤੇ ਸਵੀਪ ਕਰੋ। ਕੁਐਸਚਨ ਨੰਬਰ 25, ਇੱਕ ਸ਼ੰਟ ਪ੍ਰਤੀਰੋਧਕ ਜੋ ਕਿ ਇੱਕ ਐਮੀਟਰ ਨਾਲ ਇਸ ਦੀਆਂ ਰੇਂਜਾਂ ਨੂੰ ਵਧਾਉਣ ਲਈ ਵਰਤਿਆ ਜਾਂਦਾ ਹੈ, ਉਸ ਵਿੱਚ ਡੈਸ਼ ਹੋਵੇਗਾ। ਤਾਂ ਘੱਟ ਪ੍ਰਤੀਰੋਧ ਹੋਵੇਗਾ, ਲੋ ਰੈਜ਼ਿਸਟੈਂਸ। ਕੁਐਸਚਨ ਨੰਬਰ 26, ਹੇਠ ਦਿੱਤੇ ਵਿੱਚੋਂ VWN ਕੀ ਦਰਸਾਉਂਦਾ ਹੈ? ਤਾਂ ਇਹ ਫੇਜ਼ ਵੋਲਟੇਜ ਦਰਸਾਉਂਦਾ ਹੈ। ਕੁਐਸਚਨ ਨੰਬਰ 27, IE ਨਿਯਮਾਂ ਦੇ ਅਨੁਸਾਰ ਵੋਲਟੇਜ ਦੀ ਕਿਸ ਸੀਮਾ ਤੱਕ ਨੂੰ ਘੱਟ ਵੋਲਟੇਜ ਕਿਹਾ ਜਾਂਦਾ ਹੈ? ਤਾਂ 250 ਵੋਲਟ। ਕੁਐਸਚਨ ਨੰਬਰ 28, ਇਹਨਾਂ ਵਿੱਚ ਕਿਹੜੀ ਇੱਕ ਰੋਧਕ ਯਾਨੀ ਕਿ ਇਨਸੂਲੇਟਿੰਗ ਸਮੱਗਰੀ ਦੀ ਇੱਕ ਲੋੜੀਂਦੀ ਵਿਸ਼ੇਸ਼ਤਾ ਹੈ? ਤਾਂ ਉੱਚ ਡਾਈਇਲੈਕਟ੍ਰਿਕ ਸਮਰੱਥਾ, ਡਾਈਇਲੈਕਟ੍ਰਿਕ ਸਮਰੱਥਾ। ਤਾਂ ਕੁਐਸਚਨ ਨੰਬਰ 29, ਮੁੱਢਲੇ ਪ੍ਰਾਥਮਿਕ ਚਿਕਿਤਸਾ ਇਲਾਜ ਵਿੱਚ ABC ਦਾ ਸਹੀ ਸਹੀ ਕ੍ਰਮ ਕਿਹੜਾ ਹੈ? ਤਾਂ ਏਅਰਵੇ, ਬਰੀਥਿੰਗ, ਸਰਕੂਲੇਸ਼ਨ। ਤਾਂ ਕੁਐਸਚਨ ਨੰਬਰ 30, ਫੋਟੋ ਕੰਡਕਟਰ ਨੂੰ ਡੈਸ਼ ਵੀ ਕਿਹਾ ਜਾਂਦਾ, ਤਾਂ LDR। Question number 31, ਹੇਠਾਂ ਦਿੱਤੇ ਵਿੱਚੋਂ ਕਿਸ ਵਿੱਚ ਪ੍ਰਤੀਰੋਧ ਦਾ ਤਾਪਮਾਨ ਗੁਣਾਂਕ ਰਿਣਾਤਮਕ ਹੁੰਦਾ ਹੈ? ਤਾਂ ਇਲੈਕਟ੍ਰੋਲਾਈਟ। ਕੁਐਸਚਨ ਨੰਬਰ 32, ਕਿਸ ਕਿਸਮ ਦੇ ਪ੍ਰਤੀਰੋਧਕ ਦਾ ਮੁੱਲ ਵੋਲਟੇਜ ਤੇ ਨਿਰਭਰ ਕਰਦਾ ਹੈ? ਤਾਂ ਵੈਰਿਸਟਰ। ਕੁਐਸਚਨ ਨੰਬਰ 33, ਕਿਹੜਾ ਨਿਯਮ ਦੱਸਦਾ ਹੈ ਕਿ ਇੱਕ ਬਿੰਦੂ ਤੇ ਮਿਲਣ ਵਾਲੇ ਸਾਰੇ ਕਰੰਟਾਂ ਦਾ ਬੀਜਗਣਿਤਿਕ ਜੋੜ ਸਿਫਰ ਦੇ ਬਰਾਬਰ ਹੁੰਦਾ ਹੈ? ਤਾਂ ਕਿਰਚੋਫ ਦਾ ਪਹਿਲਾ ਨਿਯਮ। ਕੁਐਸਚਨ ਨੰਬਰ 34, ਜਦੋਂ ਇੱਕ ਬੰਦ ਸਰਕਟ ਦੇ ਚਾਲਕ ਤੇ ਇੱਕ ਇਲੈਕਟ੍ਰਿਕ ਪੋਟੈਂਸ਼ੀਅਲ ਲਾਗੂ ਕੀਤੀ ਜਾਂਦੀ ਹੈ ਤਾਂ ਡੈਸ਼ ਕਰਕੇ ਉਸ ਵਿੱਚ ਤਾਪ ਪੈਦਾ ਹੁੰਦਾ ਹੈ। ਚਾਲਕ ਤੇ ਪ੍ਰਤੀਰੋਧ ਦੁਆਰਾ ਇਲੈਕਟ੍ਰੋਨਾਂ ਦੇ ਪ੍ਰਵਾਹ ਦੇ ਵਿਰੋਧ ਕਰਕੇ। ਕੁਐਸਚਨ ਨੰਬਰ 36, ਪੂਰੇ ਲੋਡ ਤੇ ਵੰਡੇ ਪਾਵਰ ਟਰਾਂਸਫਾਰਮਰਾਂ ਦੀ ਕੁਸ਼ਲਤਾ ਦੀ ਵਿਸ਼ਿਸ਼ਟ ਰੇਂਜ ਕੀ ਹੈ? ਤਾਂ 92 ਤੋਂ 99%। ਕੁਐਸਚਨ ਨੰਬਰ 36, ਇਲੈਕਟ੍ਰੀਕਲ ਮਾਪਣ ਵਾਲੇ ਯੰਤਰਾਂ ਦੇ ਸੰਬੰਧ ਵਿੱਚ MC ਦਾ ਪੂਰਾ ਅਰਥ ਕੀ ਹੈ? ਤਾਂ ਮੂਵਿੰਗ ਕੋਇਲ। ਕੁਐਸਚਨ ਨੰਬਰ 37, ਜੇਕਰ ਯੰਤਰ ਇਸ ਚਿੰਨ੍ਹ ਨੂੰ ਦਰਸਾਉਂਦਾ ਹੈ ਤਾਂ ਕਿਸ ਕਿਸਮ ਦੀ ਸਪਲਾਈ ਮਾਪ ਲਈ ਢੁਕਵੀਂ ਹੈ? ਤਾਂ ਇਹ AC ਅਤੇ DC ਦੋਵੇਂ। ਕੁਐਸਚਨ ਨੰਬਰ 38, ਮਨਾਹੀ ਦੇ ਚਿੰਨ੍ਹ ਦਾ ਆਕਾਰ ਕੀ ਹੁੰਦਾ ਹੈ? ਤਾਂ ਗੋਲਾਕਾਰ। ਕੁਐਸਚਨ ਨੰਬਰ 39, ਹੇਠਾਂ ਦਿੱਤੇ ਵਿੱਚੋਂ AC ਨੂੰ DC ਵਿੱਚ ਕੌਣ ਬਦਲਦਾ ਹੈ? ਤਾਂ ਰੈਕਟੀਫਾਇਰ। ਕੁਐਸਚਨ ਨੰਬਰ 40, ਟਰਾਂਸਫਾਰਮਰ ਦੀ ਰੇਟਿੰਗ ਡੈਸ਼ ਵਿੱਚ ਦਰਸਾਈ ਜਾਂਦੀ ਹੈ। ਤਾਂ KVA।
ਕੁਐਸਚਨ ਨੰਬਰ 41, ਇੱਕ ਨਿਓਨ ਲੈਂਪ ਵਿੱਚ ਇਲੈਕਟ੍ਰਿਕ ਕਰੰਟ ਦੇ ਕਿਹੜੇ ਪ੍ਰਭਾਵ ਹੁੰਦੇ ਹਨ? ਤਾਂ ਗੈਸ ਆਇਨੀਕਰਨ ਪ੍ਰਭਾਵ। ਕੁਐਸਚਨ ਨੰਬਰ 42, ਦਿੱਤੇ ਗਏ ਚਿੰਨ੍ਹ ਵਿੱਚ ਪ੍ਰਤੀਰੋਧਕ ਦੇ ਮੁੱਲ ਦੀ ਗਣਨਾ ਕਰੋ। ਤਾਂ 10 ਕਿਲੋ ਓਮ ਪਲੱਸ ਮਾਈਨਸ 5%। ਤਾਂ ਕੁਐਸਚਨ ਨੰਬਰ 43, ਓਮ ਦਾ ਨਿਯਮ ਡੈਸ਼ ਲਈ ਲਾਗੂ ਹੁੰਦਾ ਹੈ। ਤਾਂ DC circuit ਲਈ। ਕੁਐਸਚਨ ਨੰਬਰ 44, ਹੇਠ ਦਿੱਤੇ ਪ੍ਰਤੀਰੋਧਕਾਂ ਵਿੱਚ ਕਿਸ ਨੂੰ ਥਰਮਿਸਟਰ ਵੀ ਕਿਹਾ ਜਾਂਦਾ ਹੈ? ਤਾਂ NTC ਪ੍ਰਤੀਰੋਧਕ। ਕੁਐਸਚਨ ਨੰਬਰ 45, AC ਮਾਤਰਾ ਦਾ ਰੂਪ ਗੁਣਾਂਕ ਯਾਨੀ ਕਿ ਫਾਰਮ ਫੈਕਟਰ ਹੈ। ਤਾਂ RMS value. Question number 46, ਦਿਨ ਵਿੱਚ 8 ਘੰਟੇ ਕੰਮ ਕਰਨ ਵਾਲੇ 10 ਲੈਂਪਾਂ ਦੀ ਰੋਜ਼ਾਨਾ ਊਰਜਾ ਖਪਤ ਕਿੰਨੀ ਹੋਵੇਗੀ ਜੇਕਰ ਹਰੇਕ ਲੈਂਪ 100 ਵਾਟ ਦਾ ਹੈ? ਤਾਂ 8 ਯੂਨਿਟ। ਕੁਐਸਚਨ ਨੰਬਰ 47, ਜੇ ਅਰਥ ਪ੍ਰਤੀਰੋਧ ਸਮੇਂ ਦੇ ਨਾਲ ਵੱਧਦਾ ਹੈ ਤਾਂ ਅਰਥ ਪ੍ਰਤੀਰੋਧ ਨੂੰ ਘਟਾਉਣ ਲਈ ਕੀ ਉਪਾਅ ਕੀਤੇ ਜਾਣੇ ਚਾਹੀਦੇ ਹਨ? ਤਾਂ ਕੋਕ, ਆਮ ਲੂਣ, ਪਾਣੀ ਦੀਆਂ ਪਰਤਾਂ ਬਣਾ ਕੇ ਠੀਕ ਕੀਤਾ ਜਾਣਾ ਚਾਹੀਦਾ ਹੈ। ਕੁਐਸਚਨ ਨੰਬਰ 48, ਜੇਕਰ ਦਿੱਤੀ ਗਈ ਲੰਬਾਈ ਵਾਲੀ ਸਮੱਗਰੀ ਦਾ ਵਿਆਸ ਦੁੱਗਣਾ ਕਰ ਦਿੱਤਾ ਜਾਂਦਾ ਤਾਂ ਇਸ ਦਾ ਪ੍ਰਤੀਰੋਧ ਤਾਂ 1/4 ਗੁਣਾ ਘਟ ਜਾਵੇਗਾ। ਕੁਐਸਚਨ ਨੰਬਰ 49, ਫੀਡਰ ਦੇ ਸੈਂਡਿੰਗ ਸਿਰੇ ਦਾ ਕਰੰਟ ਰਿਸੀਵਿੰਗ ਸਿਰੇ ਦੇ ਬਰਾਬਰ ਹੋਣ ਦੇ ਕਾਰਨ ਕੀ ਹੋ ਸਕਦੇ ਹਨ ਜੋ ਕਿ ਵੋਲਟੇਜ ਦਾ ਵੱਖਰਾ ਪੱਧਰ ਹੋ ਸਕਦਾ ਹੈ? ਤਾਂ ਫੀਡਰ ਦੇ ਭੇਜਣ ਵਾਲੇ ਸਿਰੇ ਅਤੇ ਪ੍ਰਾਪਤ ਕਰਨ ਵਾਲੇ ਸਿਰੇ ਦੇ ਵਿਚਕਾਰ ਕੋਈ ਟੈਪਿੰਗ ਪੁਆਇੰਟ ਨਹੀਂ ਹੈ। ਤਾਂ ਕੁਐਸਚਨ ਨੰਬਰ 50, ਅਨੁਨਾਦ ਆਵਰਤੀ ਯਾਨੀ ਕਿ ਰੈਜ਼ੋਨੈਂਸ ਫ੍ਰੀਕੁਐਂਸੀ RLC series circuit ਦੀ ਪ੍ਰਤੀਬਾਧਾ ਡੈਸ਼ ਹੋਵੇਗੀ। ਤਾਂ ਨਿਊਨਤਮ। ਕੁਐਸਚਨ ਨੰਬਰ 51, ਇੱਕ ਘਰੇਲੂ ਇਮਾਰਤ ਦੇ ਅਰਥਿੰਗ ਘੱਟੋ ਘੱਟ ਦੂਰੀ ਕਿੰਨੀ ਹੋਣੀ ਚਾਹੀਦੀ ਹੈ? ਤਾਂ 1.5 ਮੀਟਰ। ਕੁਐਸਚਨ ਨੰਬਰ 52, ਓਮ ਦੇ ਨਿਯਮ ਦੇ ਸੰਬੰਧ ਵਿੱਚ ਕਿਹੜਾ ਕਥਨ ਸਹੀ ਹੈ? ਤਾਂ ਓਮ ਦੇ ਨਿਯਮ ਦੇ ਵਾਜਬ ਹੋਣ ਲਈ ਤਾਪਮਾਨ ਦਾ ਸਥਿਰ ਹੋਣਾ ਚਾਹੀਦਾ ਹੈ। ਬਿਜਲੀ ਦੇ ਦਬਾਅ ਨੂੰ ਡੈਸ਼ ਵੀ ਕਿਹਾ ਜਾਂਦਾ ਹੈ। ਤਾਂ ਵੋਲਟੇਜ। ਕੁਐਸਚਨ ਨੰਬਰ 54, ਵਿਸ਼ਿਸ਼ਟ ਪ੍ਰਤੀਰੋਧ ਦੀ ਇਕਾਈ ਕੀ ਹੈ? ਤਾਂ ਓਮ ਮੀਟਰ। ਕੁਐਸਚਨ ਨੰਬਰ 55, ਟਰਾਂਸਫਾਰਮਰ ਦੇ ਤਾਂਬੇ ਨੁਕਸਾਨ ਦਾ ਪਤਾ ਲਾਉਣ ਲਈ ਟਰਾਂਸਫਾਰਮਰ ਵਿੱਚ ਹੇਠ ਦਿੱਤਿਆਂ ਵਿੱਚੋਂ ਕਿਹੜੀ ਜਾਂਚ ਯਾਨੀ ਕਿਹੜਾ ਟੈਸਟ ਕੀਤਾ ਜਾਂਦਾ ਹੈ? ਤਾਂ short circuit test. Question number 56, Ohm ਦੇ ਨਿਯਮ ਦੇ ਅਨੁਸਾਰ ਇੱਕ ਬੰਦ ਸਰਕਟ ਵਿੱਚ ਵਹਿਣ ਵਾਲਾ ਕਰੰਟ ਡੈਸ਼ ਦੇ ਸਿੱਧਾ ਅਨੁਪਾਤੀ ਹੁੰਦਾ ਹੈ। ਤਾਂ ਵੋਲਟੇਜ ਦੇ। ਕੁਐਸਚਨ ਨੰਬਰ 57, ਇੱਕ AC circuit ਵਿੱਚ ਜੇਕਰ ਕਰੰਟ ਵੋਲਟੇਜ ਤੋਂ 90 ਡਿਗਰੀ ਮੋਹਰੀ ਹੈ ਯਾਨੀ ਕਿ ਅੱਗੇ ਹੈ ਤਾਂ ਸਰਕਟ ਡੈਸ਼ ਹੋਵੇਗਾ। ਤਾਂ ਪਿਓਰ ਕਪੈਸਿਟਿਵ। ਤਾਂ ਕੁਐਸਚਨ ਨੰਬਰ 58, ਇੱਕ ਡੈਲਟਾ ਕਨੈਕਸ਼ਨ ਵਿੱਚ ਲਾਈਨ ਕਰੰਟ ਅਤੇ ਫੇਜ਼ ਕਰੰਟ ਵਿਚਕਾਰ ਸੰਬੰਧ ਕੀ ਹੈ? ਤਾਂ ਲਾਈਨ ਕਰੰਟ ਬਰਾਬਰ ਹੁੰਦਾ √3 ਫੇਜ਼ ਕਰੰਟ ਦੇ। ਕੁਐਸਚਨ ਨੰਬਰ 59, IE ਨਿਯਮ ਦੇ ਅਨੁਸਾਰ ਭਾਰਤ ਵਿੱਚ AC single phase system ਦੀ ਸਟੈਂਡਰਡ ਵੋਲਟੇਜ ਕੀ ਹੈ? ਤਾਂ 240 ਵੋਲਟ।
ਕੁਐਸਚਨ ਨੰਬਰ 60, ਕਿਸ ਕਿਸਮ ਦੇ ਬਿਜਲਈ ਮਾਪਣ ਯੰਤਰ ਹਮੇਸ਼ਾ ਲੋਡ ਯਾਨੀ ਕਿ ਸਪਲਾਈ ਨਾਲ ਲੜੀ ਵਿੱਚ ਜੋੜਿਆ ਜਾਂਦਾ ਹੈ? ਤਾਂ ਐਮੀਟਰ। ਕੁਐਸਚਨ ਨੰਬਰ 61, ਇੱਕ ਟਰਾਂਸਫਾਰਮਰ ਦੀ ਕੁਸ਼ਲਤਾ ਵੱਧ ਤੋਂ ਵੱਧ ਹੋਵੇਗੀ ਜਦੋਂ ਇਸ ਦਾ ਡੈਸ਼ ਹੋਵੇਗਾ। ਤਾਂ ਤਾਂਬੇ ਦਾ ਨੁਕਸਾਨ ਲੋਹੇ ਦੇ ਨੁਕਸਾਨ ਦੇ ਬਰਾਬਰ ਹੋਵੇਗਾ। ਕੁਐਸਚਨ ਨੰਬਰ 62, ਕਿਹੜਾ ਨਿਯਮ ਦੱਸਦਾ ਹੈ ਕਿ ਇੱਕ ਬੰਦ ਸਰਕਟ ਵਿੱਚ ਵੋਲਟੇਜ ਅਤੇ ਕਰੰਟ ਦਾ ਅਨੁਪਾਤ ਇੱਕ ਸਥਿਰ ਮਾਨ ਤੇ ਇੱਕੋ ਜਿਹਾ ਰਹਿੰਦਾ ਹੈ? ਤਾਂ ਓਮ ਦਾ ਨਿਯਮ। ਕੁਐਸਚਨ ਨੰਬਰ 63, ਬਾਲਣ ਦੀਆਂ ਗੈਸਾਂ ਅਤੇ ਤਰਲ ਗੈਸਾਂ ਅੱਗ ਦੀ ਕਿਸ ਸ਼੍ਰੇਣੀ ਨਾਲ ਸੰਬੰਧਿਤ ਹਨ? ਤਾਂ ਸ਼੍ਰੇਣੀ ਸੀ। ਕੁਐਸਚਨ ਨੰਬਰ 64, ਟ੍ਰੈਫਿਕ ਲਾਈਨ ਸਿਗਨਲਾਂ ਵਿੱਚ ਲਾਲ ਬੱਤੀ ਦਾ ਕੀ ਅਰਥ ਹੈ? ਤਾਂ ਰੁਕੋ। ਕੁਐਸਚਨ ਨੰਬਰ 66, 5S ਸੁਰੱਖਿਆ ਧਾਰਨਾ ਵਿੱਚ SEIKETSU ਦਾ ਕੀ ਅਰਥ ਹੈ? ਤਾਂ ਸਟੈਂਡਰਡਾਈਜ਼ਡ। 33 kV ਤੋਂ ਉੱਤੇ ਕਿਸ ਕਿਸਮ ਦੇ ਲਾਈਨ ਕੁਚਾਲਕ ਯਾਨੀ ਕਿ ਇਨਸੂਲੇਟਰ ਵਰਤਿਆ ਜਾਂਦਾ ਹੈ? ਤਾਂ suspension insulator, suspension. Question number 67, Schafer ਦੀ ਬਣਾਵਟੀ ਸਾਹ ਦੇਣ ਦੀ ਵਿਧੀ ਨੂੰ 1 ਮਿੰਟ ਵਿੱਚ ਕਿੰਨੇ ਵਾਰ ਦੁਹਰਾਉਣਾ ਚਾਹੀਦਾ ਹੈ? ਤਾਂ 12 ਤੋਂ 15 ਵਾਰ। ਕੁਐਸਚਨ ਨੰਬਰ 68, ਖੰਭਿਆਂ ਤੇ ਸਿੱਧੇ ਸਟ੍ਰੇਟ ਰਨਿੰਗ ਕੰਡਕਟਰਾਂ ਨੂੰ ਫੜਨ ਲਈ ਕਿਹੜੇ ਇਨਸੂਲੇਟਰ ਦੀ ਵਰਤੋਂ ਕੀਤੀ ਜਾਂਦੀ ਹੈ? ਤਾਂ ਪਿੰਨ ਕਿਸਮ ਦੇ। ਕੁਐਸਚਨ ਨੰਬਰ 69, ਬਿਜਲੀ ਦੇ ਉਪਕਰਣਾਂ ਤੋਂ ਅੱਗ ਲਈ ਕਿਸ ਕਿਸਮ ਦੇ ਅੱਗ ਬੁਝਾਊ ਯੰਤਰ ਦੀ ਵਰਤੋਂ ਨਹੀਂ ਕਰਨੀ ਚਾਹੀਦੀ? ਤਾਂ ਤਰਲ। ਕੁਐਸਚਨ ਨੰਬਰ 70, ਇੱਕ ਇਲੈਕਟ੍ਰਿਕ ਸਰਕਟ ਵਿੱਚ ਪ੍ਰਤੀਰੋਧ ਨੂੰ ਮਾਪਣ ਲਈ ਕਿਹੜਾ ਯੰਤਰ ਵਰਤਿਆ ਜਾਂਦਾ ਹੈ? ਤਾਂ ਓਮਮੀਟਰ। ਤਾਂ ਹੁਣ ਆਪਾਂ ਕਰਾਂਗੇ ਦੋਸਤੋ 20 ਕੁਐਸਚਨ ਪੰਜਾਬੀ ਦੇ। ਤਾਂ ਕੁਐਸਚਨ ਨੰਬਰ ਪਹਿਲਾ, ਹੈਰਾਨੀ ਤੇ ਪ੍ਰਸ਼ੰਸਾ ਆਦਿ ਭਾਵਾਂ ਨੂੰ ਪ੍ਰਗਟਾਉਣ ਲਈ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਕੀ ਕਿਹਾ ਜਾਂਦਾ ਹੈ? ਤਾਂ ਵਿਸਮਿਕ। ਤਾਂ ਅਗਲਾ ਕੁਐਸਚਨ ਨੰਬਰ ਦੂਜਾ, ਜੋ ਕਿ ਤੁਸੀਂ ਪੈਰਾ ਪੜ੍ਹਨਾ, ਫਿਰ ਆਨਸਰ ਦੇਣੇ ਨੇ। ਉਪਰੋਕਤ ਪੈਰੇ ਦਾ ਢੁਕਵਾਂ ਸਿਰਲੇਖ ਚੁਣੋ। ਤਾਂ ਬਚਪਨ ਦੀ ਇੱਕ ਯਾਦ। ਪੈਰਾ ਪੜ੍ਹ ਲੈਣਾ ਪਹਿਲਾਂ। ਤਾਂ ਕਿੰਨੇ ਮਹੀਨੇ ਤੋਂ ਬਾਬੇ ਦਾ ਬੂਹਾ ਬੰਦ ਪਿਆ ਸੀ? ਤਾਂ 3-4 ਮਹੀਨੇ ਤੋਂ। ਤਾਂ ਅਗਲਾ ਸਵਾਲ, ਲੇਖਕ ਦੇ ਜਨਮ ਸਮੇਂ ਤੋਂ ਹੀ ਉਸ ਦੀ ਬਾੜੀ ਵਿੱਚ ਰਹਿ ਰਿਹਾ ਤੀਸਰਾ ਵਿਅਕਤੀ ਕੌਣ ਸੀ? ਤਾਂ ਵਪਾਰੀ। ਤਾਂ ਕੁਐਸਚਨ ਅਗਲਾ, ਉਪਰੋਕਤ ਪੈਰੇ ਅਨੁਸਾਰ ਕੋਠੀ ਵਿੱਚ ਕਿੰਨੇ ਪਰਿਵਾਰਾਂ ਦੇ ਰਹਿਣ ਲਈ ਜਗ੍ਹਾ ਸੀ? ਤਾਂ ਤਿੰਨ ਪਰਿਵਾਰਾਂ ਦੇ। ਉਪਰੋਕਤ ਪੈਰੇ ਦਾ ਲੇਖਕ ਜਿਸ ਸਮੇਂ ਦੀ ਕਹਾਣੀ ਸੁਣਾ ਰਿਹਾ ਸੀ, ਉਸ ਸਮੇਂ ਉਸ ਦੀ ਉਮਰ ਕਿੰਨੀ ਸੀ? ਤਾਂ 9-10 ਸਾਲ। ਕੁਐਸਚਨ ਨੰਬਰ 8, ਉਹ ਰਾਜ ਜੋ ਜਨਤਾ ਦੇ ਚੁਣੇ ਹੋਏ ਪ੍ਰਤੀਨਿਧੀ ਦੁਆਰਾ ਚਲਾਇਆ ਜਾਵੇ? ਤਾਂ ਗਣਤੰਤਰ। ਕੁਐਸਚਨ ਨੰਬਰ 9, ਕਾਲਾ ਡੈਸ਼ ਭੰਗੜਾ ਪਾ ਰਿਹਾ ਸੀ? ਤਾਂ ਮੁੰਡਾ। ਕੁਐਸਚਨ ਨੰਬਰ 10ਵਾਂ, ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ, ਅਸੀਂ ਰਹਿ ਗਏ ਬਿਰਖ ਵਾਲੀ ਹਾਂ ਬਣ ਕੇ। ਕਵੀ ਸੰਤਰਾਂ ਵਿੱਚ ਡਾਲੀਆਂ ਤੋਂ ਕੀ ਅਰਥ ਹੈ? ਤਾਂ ਟਾਹਣੀਆਂ। ਕੁਐਸਚਨ ਨੰਬਰ 11, ਦਿੱਤੇ ਉੱਤਰਾਂ ਵਿੱਚੋਂ ਕਿਹੜਾ ਸ਼ੁੱਧ, ਜਿਹੜਾ ਵਾਕ ਸ਼ੁੱਧ ਹੈ, ਉਹ ਕਮਰੇ 'ਚ ਪੜ੍ਹ ਰਿਹਾ ਹੈ? ਕੁਐਸਚਨ ਨੰਬਰ 12ਵਾਂ, ਵਿਰੋਧੀ ਸ਼ਬਦ ਚੁਣੋ, ਖਾਲੀ ਦਾ ਭਰਿਆ। ਕੁਐਸਚਨ ਨੰਬਰ 13, ਉਹ ਉੱਤਰ ਦਿੱਤੇ ਕਿਹੜਾ ਸ਼ਬਦ ਜੋੜ ਸਹੀ ਹੈ? ਦਿੱਤੇ ਉੱਤਰਾਂ ਵਿੱਚ ਕਿਹੜਾ ਸ਼ਬਦ ਸਹੀ ਹੈ? ਤਾਂ ਸੀ, ਪਦਾਰਥ ਬੋਧਕ।
ਕੁਐਸਚਨ ਨੰਬਰ 14, ਦਿੱਤੇ ਉੱਤਰਾਂ ਵਿੱਚ ਕਿਹੜਾ ਵਾਕ ਸ਼ੁੱਧ ਹੈ? ਤਾਂ ਏ, ਜਿਉਂਦੀ ਮੱਛੀ ਵਹਿਣ ਦੇ ਵਿਰੁੱਧ ਚੱਲਦੀ ਹੈ, ਪਰ ਮਰੀ ਮੱਛੀ ਵਹਿਣ ਦੇ ਨਾਲ ਚੱਲਦੀ ਹੈ। ਤਾਂ ਕੁਐਸਚਨ ਨੰਬਰ 15, ਪਿੰਡ ਦੇ ਲੋਕਾਂ ਨੇ ਮਲਕੀਤ ਸਿੰਘ ਨੂੰ ਸਰਪੰਚ ਬਣਾ ਦਿੱਤਾ। ਵਿਆਕਰਣ ਵਿੱਚ ਇਸ ਦੀ ਦ੍ਰਿਸ਼ਟੀ ਤੋਂ ਵਾਕ ਵਿੱਚ ਕਰਤਾ ਕੌਣ ਹੈ? ਤਾਂ ਪਿੰਡ ਦੇ ਲੋਕ। ਕੁਐਸਚਨ ਨੰਬਰ 16, ਖੁੱਲ੍ਹੇ ਡੁੱਲੇ ਸੁਭਾਅ ਦੇ ਮਾਲਕ ਪੰਜਾਬੀ ਮੁੱਢ ਤੋਂ ਹੀ ਡੈਸ਼ ਦੇ ਬੜੇ ਸ਼ੌਕੀਨ ਰਹੇ ਹਨ। ਤਾਂ ਮੇਲਿਆਂ ਦੇ। ਕੁਐਸਚਨ ਨੰਬਰ 17, ਅੰਮ੍ਰਿਤਸਰ, ਗੁਰਦਾਸਪੁਰ ਆਦਿ ਜ਼ਿਲ੍ਹਿਆਂ ਵਿੱਚ ਪੰਜਾਬੀ ਦੀ ਕਿਹੜੀ ਬੋਲੀ ਬੋਲੀ ਜਾਂਦੀ ਹੈ? ਤਾਂ ਮਾਝੀ। ਕੁਐਸਚਨ ਨੰਬਰ 18, ਸਮਾਨਾਰਥਕ ਸ਼ਬਦ ਚੁਣੋ ਹੁਨਰ ਦਾ। ਤਾਂ ਮੁਹਾਰਤ। ਕੁਐਸਚਨ ਨੰਬਰ 19, ਦਿੱਤੇ ਉੱਤਰਾਂ ਵਿੱਚ ਕਿਹੜਾ ਸ਼ਬਦ ਜੋੜ ਸਹੀ ਹੈ? ਤਾਂ ਸ਼ਰਨਾਰਥੀਆਂ, ਸੀ। ਕੁਐਸਚਨ ਨੰਬਰ 20, ਸਮਾਨਾਰਥਕ ਸ਼ਬਦ ਚੁਣੋ ਪਹੂ ਫੁਟਾਲਾ ਦਾ ਪ੍ਰਭਾਤ। ਕੁਐਸਚਨ ਨੰਬਰ 21, ਕਾਲਾ ਸ਼ਬਦ ਦਾ ਵਿਰੋਧੀ ਸ਼ਬਦ ਦੱਸੋ। ਤਾਂ ਚਿੱਟਾ। ਤਾਂ ਹੁਣ ਆਪਾਂ ਕਰਾਂਗੇ ਜਨਰਲ ਨੌਲੇਜ ਦੇ 10 ਕੁਐਸਚਨ। ਤਾਂ ਕੁਐਸਚਨ ਨੰਬਰ ਪਹਿਲਾ, ਰਾਮਬਾਗ ਮਹਿਲ ਕਿਸ ਸਿੱਖ ਰਾਜੇ ਨੇ ਬਣਵਾਇਆ ਸੀ? ਤਾਂ ਮਹਾਰਾਜਾ ਰਣਜੀਤ ਸਿੰਘ ਨੇ। ਕੁਐਸਚਨ ਨੰਬਰ ਦੂਜਾ, ਪਹਿਲੀ ਐਂਗਲੋ ਸਿੱਖ ਜੰਗ ਕਦੋਂ ਲੜੀ ਗਈ ਸੀ? ਤਾਂ 1845 ਤੋਂ 46 ਤੱਕ। ਕੁਐਸਚਨ ਨੰਬਰ ਤੀਜਾ, ਪੰਜਾਬ ਦਾ ਵਿਧਾਨ ਪਰਿਸ਼ਦ ਨੂੰ ਕਦੋਂ ਖਤਮ ਕੀਤਾ ਗਿਆ? ਤਾਂ 1970 ਚ। ਕੁਐਸਚਨ ਨੰਬਰ ਚੌਥਾ, ਪੰਜਾਬ ਦਾ ਰਵਾਇਤੀ ਲੋਕ ਨਾਚ ਕਿਹੜਾ ਹੈ? ਤਾਂ ਭੰਗੜਾ। ਕੁਐਸਚਨ ਨੰਬਰ ਪੰਜਵਾਂ, ਮਹਾਰਾਜਾ ਰਣਜੀਤ ਸਿੰਘ ਕਿਸ ਮਿਸਲ ਨਾਲ ਸੰਬੰਧਿਤ ਹਨ? ਤਾਂ ਸ਼ੁਕਰਚੱਕੀਆ। ਕੁਐਸਚਨ ਨੰਬਰ ਪੰਜਵਾਂ, ਸਿੱਖ ਧਰਮ ਵਿੱਚ 10ਵੇਂ ਗੁਰੂ ਕੌਣ ਸਨ? ਤਾਂ ਗੁਰੂ ਗੋਬਿੰਦ ਸਿੰਘ ਜੀ। ਕੁਐਸਚਨ ਨੰਬਰ ਸੱਤਵਾਂ, ਰੂਪਨਗਰ ਹੇਠ ਲਿਖਿਆਂ ਵਿੱਚੋਂ ਕਿਹੜੀ ਨਦੀ ਦੇ ਕਿਨਾਰੇ ਤੇ ਸਥਿਤ ਹੈ? ਤਾਂ ਸਤਲੁਜ ਤੇ। ਕੁਐਸਚਨ ਨੰਬਰ ਅੱਠਵਾਂ, ਸੁਰਜੀਤ ਹਾਕੀ ਸਟੇਡੀਅਮ ਪੰਜਾਬ ਵਿੱਚ ਕਿਸ ਜ਼ਿਲ੍ਹੇ ਵਿੱਚ ਹੈ? ਤਾਂ ਜਲੰਧਰ। ਕੁਐਸਚਨ ਨੰਬਰ ਨੌਵਾਂ, ਡੈਸ਼ ਪੰਜਾਬ ਦੇ ਤਰਨਤਾਰਨ ਸਾਹਿਬ ਜ਼ਿਲ੍ਹੇ ਅਤੇ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਸਥਿਤ ਸਭ ਤੋਂ ਵੱਡੀ ਦਲਦਲੀ ਭੂਮੀ ਵਿੱਚ ਇੱਕ ਹੈ। ਤਾਂ ਹਰੀਕੇ ਵੈਟਲੈਂਡ। ਕੁਐਸਚਨ ਨੰਬਰ 10 ਅਤੇ ਲਾਸਟ, ਖਵਾਜਾ ਨਦੀ ਤੇ ਹੇਠ ਲਿਖਿਆਂ ਵਿੱਚੋਂ ਕਿਹੜਾ ਡੈਮ ਬਣਾਇਆ ਗਿਆ? ਤਾਂ ਥਾਨਾ ਡੈਮ। ਸੋ ਦੋਸਤੋ, ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ, JIO electrical store channel ਨੂੰ, ਅਤੇ ਬੈਲ ਆਈਕਨ ਵੀ ਜ਼ਰੂਰ ਦਬਾ ਦਿਓ। ਅਤੇ ਇਸ ਤੋਂ ਬਾਅਦ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਵਾਂਗੇ, ALM 2021 ਵਾਲਾ ਪੇਪਰ। ਹਰੇਕ ਪੇਪਰ ਤੁਹਾਨੂੰ ਮਿਲੇਗਾ YouTube channel ਤੇ। ਸੋ ਧੰਨਵਾਦ, ਨਮਸਕਾਰ, God bless you.